ਮੇਰਾ ਨਾਂਜੀ ਅਮਰਦੀਪ ਸਿੰਘ ਪਿੰਡ ਪਿੰਡ ਮੇਰਾ ਜੀ ਹਟਾਰੀ ਵਗਾ ਬੜਰ ਅਸਾਂ ਜਿਲ੍ਹਾ ਅਮਰਸਰ ਜਿਲ੍ਹਾ ਅਮਰਸਰ ਅੱਛਾ ਤੇ ਤੁਹਾਨੂੰ ਕੁਛ ਸਮਾਂ ਪਹਿਲਾਂ ਆਪਾਂ ਦਿੱਤੇ ਸੀ ਬੌਂਡੀ ਸੈਲਫ ਦੇ ਜੂਸ ਹਾਂਜੀ ਉਦੋਂ ਪਹਿਨੋ ਕੀ ਕੀ ਦਿੱਕਤਾਂ ਸਨ ਮੈਨੂੰ ਇੱਕ ਤੇ ਜੀ ਸਾਹ ਦੀ ਪ੍ਰੋਬਲਮ ਸੀ ਜਦੋਂ ਤੁਰਦਾ ਸੀ ਮੈਨੂੰ ਸਾਹ ਚੜਦਾ ਸੀ ਅੱਛਾ ਇੱਕ ਮੇਰੇ ਹੱਥ ਪੈਰ ਸੁੱਜ ਜਾਂਦੇ ਸੀ ਫੇਸ ਤੇ ਮਤਲਬ ਭਾਰਾ ਪਣ ਆਉਂਦਾ ਸੀ ਅੱਛਾ ਫੇਸ ਸੁੱਜ ਜਾਂਦਾ ਸੀ ਓਕੇ ਹਾਂਜੀ ਹੋਰ ਇਹਦਾ ਸਰੀਰ ਜਾਣ ਨਹੀਂ ਸੀ ਸਰੀਰ ਜਾਣ ਮਤਲਬ ਤੁਰੇ ਨਹੀਂ ਜਾਂਦਾ ਜੀ ਬਿਲਕੁਲ ਵੀ ਅੱਛਾ ਹਾਂਜੀ ਤੇ ਫਿਰ ਤੁਸੀਂ ਇਹ ਜੂਸ ਵਰਤੇ ਤੇ ਕਿਤਨਾ ਇਹ ਮੈਨੂੰ ਤੁਹਾਨੂੰ ਕਿਦਾਂ ਮਹਿਸੂਸ ਹੋ ਰਿਹਾ ਹੈ ਦੇਖੋ ਜੀ ਮੈਨੂੰ ਅੱਗੇ ਨੂੰ ਤਾਂ ਬਹੁਤ ਹੀ ਵਧੀਆ ਫੀਲ ਹੁੰਦਾ ਵਾ ਹੁਣ ਮੈਂ ਤੁਰ ਫੇਰ ਵੀ ਸਕਦਾ ਵਾਂ ਆਪਣਾ ਕਾਰੋਬਾਰ ਵੀ ਕੰਮ ਵੀ ਕਰ ਸਕਦਾ ਵਾਂ ਅੱਗੇ ਤੇ ਤੁਸੀਂ ਇਤੋਂ ਸਾਲ ਲਓ ਵੀ ਮੈਂ ਇੱਥੋਂ ਲੈ ਕੇ ਕਮਰੇ ਤੋਂ ਬਾਹਰ ਵੀ ਜਾਣਾ ਜਿਹੜਾ ਮੇਰੇ ਲਈ ਬਹੁਤ ਔਖਾ ਹੁੰਦਾ ਸੀ ਅੱਛਾ ਠੀਕ ਹੈ ਹੁਣ ਮੈਂ ਭਾਵੇਂ ਮੈਨੂੰ 2 ਕਿਲੋਮੀਟਰ ਤੋਰ ਕੇ ਵੇਖ ਲਓ ਮੈਂ ਬਿਲਕੁਲ ਹੁਣ ਅੱਗੇ ਨੂੰ ਤੰਦਰੁਸਤ ਹਾਂ ਤੰਦਰੁਸਤ ਠੀਕ ਹੈ ਤੇ ਅੱਗੇ ਜਿੱਦਾਂ ਮਨ ਲੋਕੀਂ ਬਿੰਦੇ ਆ ਵੀ ਤੁਹਾਨੂੰ ਭਾਰ ਆ ਪਨ ਰਹਿਦਾ ਸੀ ਸੋਜਾਂ ਪੀਂਦੀਆਂ ਸੀ ਹੁਣ ਤੱਕ ਨਹੀਂ ਕਦੇ ਪੀਈਆਂ ਨਹੀਂ ਜੀ ਬਿਲਕੁਲ ਹੀ ਨਹੀਂ ਤੇ ਹੁਣ ਕੋਈ ਮੈਡੀਸਨਤ ਨਹੀਂ ਵਰਤਦੇ ਨਹੀਂ ਜੀ ਕੋਈ ਮੈਡੀਸਨ ਨਹੀਂ ਉਦੋਂ ਪਹਿਲਾਂ ਤੁਸੀਂ ਤੁਸਾਂ ਡਾਕਟਰ ਹੀ ਰਾਜਤ ਕਰਾਏ ਹੋਣਗੇ ਹਾਂ ਜੀ ਅੱਛਾ ਉਹਨਾਂ ਨੇ ਕਿਹਾ ਰੁਕ ਗਿਆ ਨਹੀਂ ਜੀ ਉਹਨਾਂ ਨੇ ਉਹ ਮੈਨੂੰ ਕਹਿ ਰਿਆ ਸੀ ਵੀ ਇਹ ਤੁਹਾਨੂੰ ਗੋਲੀ ਜਿਹੜੀ ਆ ਲੌਂਗ ਟਾਈਮ ਖਾਣੀ ਪਊਗੀ ਓਕੇ ਪਰ ਮੈਂ ਲੌਂਗ ਟਾਈਮ ਨਾ ਖਾਣ ਤੋਂ ਨਾ ਕਰਤੀ ਸੀ ਓਕੇ ਠੀਕ ਹੈ ਜੀ ਹੁਣ ਤੁਹਾਨੂੰ ਕੋਈ ਲੋੜ ਪੈ ਨਹੀਂ ਰਹੀ ਉਹਨਾਂ ਨੂੰ ਨਹੀਂ ਜੀ ਬਿਲਕੁਲ ਓਕੇ ਜੀ ਓਕੇ ਜੀ ਹਾਂ ਤੇ ਜਿਹੜੇ ਵੀ ਆ ਬੈਠੇ ਸੁਣ ਰਹੇ ਨੇ ਉਹਨਾਂ ਨੂੰ ਕੀ ਜਰਸ ਨਾ ਕਰਾਂ ਗਏ ਮੈਂ ਵੀਰ ਜੀ ਇਹੋ ਕਹਿਣਾ ਚਾਹੂੰਗਾ ਇਹ ਚੂਸ ਜਿਹੜੇ ਆ ਬਹੁਤ ਹੀ ਵਧੀਆ ਵਾ ਇਹ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਇਹ ਯੂਸ ਤਾਂ ਸਿਮਨ ਕਰੋ ਤੇ ਆਪਣੀ ਜ਼ਿੰਦਗੀ ਜੜੀ بچاؤ اچھا ਠੀਕ ਹੈ ਜੀ ਥੈਂਕ ਯੂ ਥੈਂਕ